ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਤੇ ਅੱਜ ਅਸੀਂ ਰੈਸਪੀ ਲੈ ਕੇ ਆਏ ਆ ਜੀ, ਤੁਹਾਡੇ ਨਾਲ ਸ਼ੇਅਰ ਕਰਨੀ ਆ। ਦਿਲ ਕਰਨ ਡਿਆ ਸੀ ਮਿੱਠੇ ਚੌਲ ਖਾਣ ਨੂੰ, ਹਨਾ ਮੰਮੀ ਜੀ? ਮਿੱਠੇ ਚੌਲ ਨਹੀਂ, ਗੁੜ ਵਾਲੇ ਚੌਲ।
ਗੁੜ ਵਾਲੇ, ਹਾਂ।
ਹਨਾ, ਗੁੜ ਵਾਲੇ ਚੌਲ ਖਾਣ ਨੂੰ ਦਿਲ ਕਰਨ ਡਿਆ ਸੀ ਤੇ ਮੈਂ ਮੰਮੀ ਜੀ ਨੂੰ ਆਖਿਆ, ਮੈਂ ਕਿਹਾ ਮੰਮੀ ਜੀ ਬਣਾ ਲਓ।
ਹੂੰ।
ਤੇ ਨਾਲੇ ਇੱਕ ਸਾਡੇ ਸਬਸਕ੍ਰਾਈਬਰ ਵਾ, ਉਹਨਾਂ ਨੇ ਵੀ ਆਖਿਆ ਸੀ ਵੀ ਸਾਨੂੰ ਜ਼ਰੂਰ ਦੱਸਿਓ ਹਨਾ ਵੀ ਕਿਵੇਂ ਦੇ ਜਿਹੜੇ ਆ ਸਾਨੂੰ ਦੱਸਿਓ ਤੇ ਆਪਾਂ ਵੀ ਬਣਾਉਣੇ ਆ।
ਹਾਂ,
ਆਂਦੇ ਸੀ ਸਾਨੂੰ, ਅਸੀਂ ਕਦੇ ਟਰਾਈ ਨਹੀਂ ਕੀਤੇ। ਤੇ
ਨਾਲੇ ਅਮਨ ਨੂੰ ਵੀ ਬਹੁਤ ਪਸੰਦ ਵਾ ਚੌਲ ਮਿੱਠੇ।
ਹਾਂਜੀ।
ਉਹ ਮੈਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਸੀ, ਮੰਮੀ ਮਿੱਠੇ ਚੌਲ ਬਣਾਈਏ ਗੁੜ ਵਾਲੇ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਬਣਾ ਲੈਂਦੇ ਆ।
ਹਾਂਜੀ। ਦੂਸਰੇ ਮਿੱਠੇ ਵਾਲੇ ਤੇ ਆਪਾਂ ਜਿਹੜੇ ਜਰਦੇ ਵਾਲੇ ਹੁੰਦੇ ਆ, ਚਲੋ ਹੈ ਤਾਂ ਦੋਵੇਂ ਮਿੱਠੇ ਵਾਲੇ ਹੀ ਆ, ਪਰ ਇਹ ਗੁੜ ਵਾਲੇ ਆ ਤੇ ਉਹ ਹਨਾ ਖੰਡ ਵਾਲੇ ਜਰਦਾ।
ਹਾਂ, ਉਹ ਜਰਦੇ ਵਾਲੇ।
ਉਹ ਅਸੀਂ ਬਣਾ ਲਿਆ ਸੀ ਤੇ ਹੁਣ ਇਹ ਲੱਗੇ ਆ ਜੀ ਟਰਾਈ ਕਰਨ। ਤੇ ਬਣੇ ਰਹੋ ਸਾਡੇ ਵਲੋਗ ਨਾਲ, ਤੁਹਾਨੂੰ ਦੱਸਦੇ ਆ ਸਾਰੀ ਰੈਸਪੀ। ਤੇ ਹਾਂਜੀ, ਕੀ ਕੀ ਲਿਆ ਜੇ ਦੱਸੋ?
ਇਹਦੇ ਵਿੱਚ ਮੈਂ ਲਿਆ ਵਾ ਚੌਲ ਬਾਸਮਤੀ ਦੇ ਲਏ
ਤੇ ਇਹ ਹੈਗੀ ਆ ਜੀ ਇੱਕ ਕੱਪ।
ਇੱਕ ਕੱਪ, ਤੇ ਗੁੜ ਲਿਆ ਵਾ ਪਾਈਆ, ਢਾਈ ਸੌ ਗ੍ਰਾਮ ਗੁੜ, ਹਨਾ।
ਠੀਕ ਆ। ਗੁੜ ਪਾਈਆ ਗੁੜ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਮੈਂ ਸੌਂਫ ਪਾਉਣੀ ਥੋੜ੍ਹੀ ਜਿਹੀ, ਤੇ ਥੋੜ੍ਹਾ ਜਿਹਾ ਪਾਵਾਂਗੇ ਰਿਫਾਈਂਡ।
ਅੱਛਾ, ਰਿਫਾਈਨਡ ਆਇਲ ਆ ਨਾ।
ਹਾਂ, ਤੇ ਇਹ ਪਾਣੀ ਰੱਖਿਆ ਮੈਂ ਇਹਦੇ ਚੌਲਾਂ ਵਿੱਚ ਪਾਉਣ ਨੂੰ ਪਹਿਲਾਂ, ਜਿੱਦਾਂ ਕਿ ਮਤਲਬ।
ਤੇ ਆਹ ਪਾਣੀ। ਠੀਕ ਠੀਕ। ਚਲੋ ਬਾਕੀ ਤੁਹਾਨੂੰ ਨਾਲ ਦੀ ਨਾਲ ਜਿਹੜਾ ਪ੍ਰੈਕਟੀਕਲ ਕਰਕੇ ਦੱਸਦੇ ਆ ਤੇ ਨਾਲ ਹੀ ਜਿਹੜਾ ਹਨਾ ਬਣਾ ਜਾਂਦੇ ਆ। ਤੇ ਇੱਧਰ ਕੁੱਕਰ ਆਪਾਂ ਰੱਖ ਲਿਆ ਵਾ ਜੀ, ਕੁੱਕਰ ਦੇ ਵਿੱਚ ਲੱਗੇ ਆ ਜੀ ਬਣਾਉਣਾ ਹੈ।
ਹੂੰ।
ਇਹ ਵੀ ਸਾਨੂੰ ਸਪੈਸ਼ਲੀ ਆਖਿਆ ਗਿਆ ਸੀ ਉਹਨਾਂ ਵੱਲੋਂ, ਕਹਿੰਦੇ ਕੁੱਕਰ 'ਚ ਬਣਾਇਓ, ਅਸੀਂ ਵੀ ਕੁੱਕਰ 'ਚ ਬਣਾਉਣੇ ਆ। <laughs> ਵੈਸੇ ਬਣਦੇ ਕੁੱਕਰ 'ਚ ਕਿ ਜਾਂ ਬਣ ਜਾਂਦੇ ਹੋਰ ਵੀ?
ਕੁੱਕਰ 'ਚ ਇਹ ਆ ਵੀ ਹਿਲਾਉਣੇ ਨਹੀਂ ਪੈਂਦੇ, ਜਲਦੀ ਬਣ ਜਾਂਦੇ ਆ ਨਾ ਸੀਟੀ ਨਾਲ।
ਅੱਛਾ ਅੱਛਾ, ਠੀਕ ਠੀਕ। ਤੇ ਹੁਣ ਸਭ ਤੋਂ ਪਹਿਲਾਂ
ਤੇ ਆਹ ਕੱਪ, ਆਹ ਚੌਲ ਅਸੀਂ ਇਹ 'ਚ ਕੱਢਤੇ ਆ ਨਾ, ਤੇ ਹੁਣ ਅਸੀਂ ਆਹ ਦੋ ਕੱਪ ਲਵਾਂਗੇ ਪਾਣੀ ਦੇ।
ਹਾਂਜੀ, ਦੋ ਕੱਪ ਪਾਣੀ ਦੇ।
ਹਾਂ
ਠੀਕ ਆ। ਲਓ ਜੀ, ਦੋ ਕੱਪ ਪਾਣੀ ਦੇ ਪਾ ਦਿੱਤੇ ਆ। ਸਭ ਤੋਂ ਪਹਿਲਾਂ ਇਹੋ ਹੀ ਪਾਉਣੇ?
ਹਾਂ।
ਅੱਛਾ।
ਤੇ ਨਾਲ ਅਸੀਂ ਪਾ ਆਹ ਫਿਰ ਪਾਣੀ 'ਚ ਭਿਉਂਦਾਂਗੇ ਨਾ ਚੌਲ।
ਹਾਂ, ਇਹਨਾਂ ਨੂੰ ਤੋਂ ਵਾਸ਼ ਕਰ ਲੈਣਾ ਇੱਕ ਵਾਰੀ ਹਨਾ।
ਹਾਂ, ਬਾਅਦ 'ਚ ਕਰਦੀ ਆ, ਪਹਿਲਾਂ ਆਹ ਗੁੜ ਪਾ ਲਈਏ ਨਾ।
ਅੱਛਾ, ਦੋ ਕੱਪ ਪਾਣੀ, ਜਿਹੜੇ ਕੱਪ ਦੇ ਵਿੱਚ ਆਪਾਂ ਚੌਲ ਲਏ ਉਹਨਾਂ ਦੇ ਉਹ ਕੱਪ ਜਿਹੜੇ ਆ, ਦੋ ਕੱਪ ਪਾਣੀ ਪਾ ਲਏ ਆ ਤੇ ਹੁਣ ਗੁੜ ਪਾਉਣਾ ਵਿੱਚ ਹਨਾ।
ਹੂੰ। ਪਾਈਆ ਜਿਹੜਾ ਗੁੜ ਵਾ ਢਾਈ ਸੌ ਗ੍ਰਾਮ, ਉਹ ਅਸੀਂ ਤਾਂ ਪਾਣੀ 'ਚ ਪਾ ਦਾਂਗੇ।
ਚਲੋ ਜੀ। ਅੱਛਾ, ਇਹਨੂੰ ਹੁਣ ਮੈਲਟ ਹੋਣ ਵਾਸਤੇ ਜਿਹੜਾ ਵਾ ਪਾਣੀ ਦੇ ਵਿੱਚ ਪਾਤਾ ਵਾ। ਤੇ
ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਸੌਂਫ,
ਸੌਂਫ
ਇੱਕੋ ਚਮਚ ਪਾ ਲਈ ਨਾ।
ਹਾਂਜੀ, ਸੌਂਫ ਵੈਸੇ ਵੀ ਜਿਹੜੀ ਆ ਸਿਹਤ ਵਾਸਤੇ ਵਧੀਆ ਹੁੰਦੀ ਆ ਤੇ ਗੁੜ ਵੀ।
ਤੇ ਇੱਕ ਚਮਚਾ ਪਾ ਦਾਂਗੇ ਤੇਲ ਦਾ,
ਰਿਫਾਈਨਡ ਦਾ ਹਨਾ।
ਹਾਂ, ਇਹਨਾਂ ਇਹ ਆ ਵੀ ਇਕੱਲੇ ਇਕੱਲੇ ਬਣਨਗੇ।
ਅੱਛਾ, ਇਹ ਰਿਫਾਈਨਡ ਦਾ ਇੱਕ ਚਮਚਾ ਪਾਤਾ।
ਹਾਂ, ਤੇ ਇਹਨੂੰ
ਠੀਕ ਆ ਜੀ। ਤੇ ਹੁਣ ਇੱਧਰ ਚੌਲ ਜਿਹੜੇ ਆ ਇਹਨਾਂ ਨੂੰ ਵਾਸ਼ ਕਰਨਾ ਵਾ ਚੰਗੀ ਤਰ੍ਹਾਂ।
ਇੱਧਰ ਪਾਣੀ ਰਿੱਝੂਗਾ ਨਾ, ਤੇ ਫਿਰ ਬਾਅਦ ਚ ਪਾਵਾਂਗੇ ਆ ਚੌਲ, ਤੇ ਉਹਨਾਂ ਚਿਰ ਚੌਲ ਧੋ ਲੈਣੇ ਹਨਾ।
ਠੀਕ ਆ। ਅੱਛਾ। ਹਾਂਜੀ।
ਚਲੋ ਜੀ। ਹਾਂਜੀ, ਘੁਲਿਆ ਗੁੜ ਕਿ ਨਹੀਂ ਮੰਮੀ, ਦੇਖਣਾ ਹੈ?
ਵੇਖਣ ਲੱਗੇ, ਥੋੜ੍ਹੇ ਥੋੜ੍ਹੇ ਢਿੱਲੇ ਜਿਹੇ ਰਹਿ ਗਏ ਵਿੱਚ।
ਅੱਛਾ, ਇਹਨੂੰ ਪੂਰਾ ਜਿਹੜਾ ਮੈਲਟ ਕਰਨਾ ਹਨਾ?
ਹਾਂ।
ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਠੀਕ ਆ, ਕਿਹੜੇ ਕਿਹੜੇ ਖੁਸ਼ ਹੋ ਕੇ ਖਾਂਦੇ ਆ ਗੁੜ ਵਾਲੇ ਚੌਲ ਤੇ ਕਿੰਨਾ ਕਿੰਨਾ ਨੂੰ ਬਣਾਏ ਆ, ਹਨਾ?
ਹਾਂ।
ਤੇ ਅਸੀਂ ਤੇ ਆਪਾਂ ਅੱਜ ਲੱਗੇ ਆ ਜੀ ਬਣਾਉਣ, ਤੇ ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਪੰਜਾਂ ਦਸ ਮਿੰਟਾਂ ਦੇ ਵਿੱਚ ਵਿੱਚ ਆ ਜਾਓ ਸਾਰੇ।
ਆਹ ਕਹਿਣਾ ਬਬਲੂ ਨੇ ਪਹਿਲਾਂ ਦੱਸਿਆ ਨਹੀਂ, ਬਣਾਉਣ ਲੱਗੇ ਨੇ ਵੀ ਅਸੀਂ ਚੌਲ ਬਣਾਉਣ ਲੱਗੇ ਆ, ਤੁਹਾਨੂੰ ਦੱਸਣ ਦੇ।
ਹਾਂ, ਸਾਰੇ ਜਣੇ ਜ਼ਰੂਰ ਜਿਹੜਾ ਵਾ ਇਹ ਬਣਾ ਕੇ ਵੇਖਿਓ, ਠੀਕ ਆ, ਰੈਸਪੀ।
ਪੰਜਾਂ ਦਸਾਂ ਮਿੰਟਾਂ 'ਚ ਥੋੜੀ ਆਇਆ ਜਾਂਦਾ ਵਾ, ਕੋਈ ਗੱਲ ਨਹੀਂ, ਜਦੋਂ ਕੋਈ ਆਊਗਾ ਬਣਾ ਲਾਂਗੇ ਉਦਾਂ ਹੀ, ਹਨਾ।
ਹਾਂ, ਨਹੀਂ, ਮੈਂ ਤੇ ਵੈਸੇ ਡਿਆ ਹਾਸੇ ਮਖੌਲ ਨਾਲ ਕਹਿਣਾ। ਤੇ ਸਾਰੇ ਜਣੇ ਕਮੈਂਟ ਕਰਕੇ ਵੀ ਦੱਸਿਓ, ਠੀਕ ਆ, ਕਿਹੜੇ ਕਿਹੜੇ ਬਣਾਉਂਦੇ ਆ। ਵੈਸੇ ਤੇ ਆਪਣੇ ਪੰਜਾਬ ਦੇ ਫੇਮਸ ਆ ਇਹ। ਮ- ਮੰਮੀ, ਇਹ ਗੁੜ ਵਾਲੇ ਚੌਲ ਉਦੋਂ ਬਣਦੇ ਆ ਨਾ ਜਦੋਂ ਲੋਹੜੀ, ਲੋਹੜੀ ਦੇ ਉੱਤੇ ਕਿ ਮਾਘੀ ਤੇ?
ਨਹੀਂ ਨਹੀਂ, ਉਹ ਤੇ ਬਣਦੀ ਆ ਰੋਹ ਦੀ, ਰੋਹ ਦੀ ਖੀਰ ਹੁੰਦੀ ਆ।
ਸੱਚ, ਉਹ ਉਹ ਰੋਹ ਦੀ ਖੀਰ ਤੇ ਹੈ ਨਾ।
ਤੇ ਇਹ ਆ ਗੁੜ ਵਾਲੇ ਚੌਲ, ਜਿਹੜੇ ਪੁਰਾਣੇ ਬਜ਼ੁਰਗ ਵਾ ਨਾ ਤੇ ਸਾਡੀਆਂ ਮਾਤਾ ਵਾ ਹਨਾ, ਉਹ ਖਾਂਦੇ ਆ ਖੁਸ਼ ਹੋ ਕੇ।
ਹਾਂ ਹਾਂਜੀ, ਹਾਂ ਹਾਂ, ਸਾਡੇ ਪਾਪਾ ਜੀ ਬਹੁਤ ਖਾਂਦੇ ਆ ਨਾ।
ਇੱਕ ਉਹ ਇੱਕ ਉਹਦਾ ਸੀਰਾ ਹੋਇਆ ਜਿਹੜਾ ਹੁੰਦਾ ਵਾ, ਬਣਾਈਦਾ ਵਾ ਪਤਲਾ ਜਿਹਾ, ਉਹ ਵੀ ਬੜੇ ਖੁਸ਼ ਹੋ ਕੇ ਖਾਂਦੇ ਮਿੱਠੇ ਚੌਲ ਜਿੱਦਾਂ ਦਹੀਂ ਨਾਲ ਹਨਾ।
ਹਾਂਜੀ, ਹਾਂ, ਬਜ਼ੁਰਗ ਵਾਕਿਆ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਨਾ।
ਹਾਂ
ਮਿੱਠੇ ਚੌਲ ਹੋ ਗਏ ਆ, ਆ ਜਰਦੇ ਵਾਲੇ ਹੋ ਗਏ, ਗੁੜ ਵਾਲੇ ਹੋ ਗਏ, ਹਨਾ।
ਹਾਂ
ਆ ਜਦੋਂ ਮਾਘੀ ਦੇ ਵਿੱਚ, ਮਾਘੀ ਤੇ ਬਣਾਈਦੇ ਨੇ, ਮਾਘੀ ਤੇ ਖਾਈਦੇ ਨਾ, ਤੇ ਉਹ ਵੇਖਿਆ ਉਹ ਵਿੱਚ ਪਾਈਦੇ ਆ, ਗਿਰੀਆਂ ਪਾਈਆਂ ਹੁੰਦੀਆਂ ਵਾ, ਤੇ ਕਿੰਨੇ ਸਵਾਦ ਲੱਗਦੀਆਂ ਹਨਾ।
ਹੂੰ ਹਾਂ,
ਉਹਨਾਂ ਨੂੰ ਦਹੀਂ ਦੇ ਨਾਲ ਖਾਈਏ ਤੇ ਹਨਾ ਸਵਾਦ ਲੱਗਦੇ ਆ।
ਸਵਾਦ ਲੱਗਦੇ ਆ। ਤੇ ਹੋ ਗਿਆ ਵਾ ਸਾਡਾ ਗੁੜ ਇੱਧਰ ਮੈਲਟ ਹੋ ਗਿਆ।
ਅੱਛਾ, ਤੇ ਹੁਣ
ਤੇ ਹੁਣ ਅਸੀਂ ਪਾ ਦੇਣੇ ਚੌਲ। ਮੈਂ ਧੋ ਕੇ ਤੇ ਰੱਖਦੇ ਸੀਗੇ।
ਹਾਂਜੀ,
ਤੇ
ਲਓ ਜੀ, ਹੁਣ ਪਾਵਾਂਗੇ ਜੀ ਚੌਲ, ਤੇ ਦੇਖ ਸਕਦੇ ਤੁਸੀਂ ਜੀ। ਚਲੋ ਜੀ, ਗੁੜ ਵਾਲੇ ਚੌਲ ਬਣਨ ਲੱਗੇ ਆ ਜੀ, ਤਿਆਰ ਹੋ ਲੱਗੇ ਆ। ਤੇ ਜਦੋਂ ਬਣਦੇ ਆ ਨਾ, ਫਿਰ ਤੁਹਾਨੂੰ ਸਾਰਾ ਇਹਨਾਂ ਦਾ ਇੰਟਰਫੇਸ ਵੀ ਵਿਖਾਵਾਂਗੇ। ਤੇ ਹੁਣ ਅਸੀਂ ਪੁੱਛਦੇ ਆ ਵੀ ਇਹ ਕਿੰਨੇ ਚਿਰ 'ਚ, ਮਤਲਬ ਕਿੰਨੀਆਂ ਸੀਟੀਆਂ ਮਰਵਾਉਣੀਆਂ, ਆਪਾਂ ਮੰਮੀ ਜੀ ਨੂੰ ਪੁੱਛਦੇ ਆ। ਤੇ ਇਹਨਾਂ ਨੂੰ
ਇਹ ਜਿੱਦਾਂ ਨਮਕੀਨ ਵਾਲੇ ਚੌਲ ਬਣਾਈਦੇ ਆ ਨਾ, ਤੇ ਬਸ ਉਸ ਹਿਸਾਬ ਨਾਲ ਬਣਨੇ ਆ।
ਹਾਂਜੀ, ਅੱਛਾ ਅੱਛਾ, ਲਓ ਜੀ, ਹਾਂ, ਇਹ ਆ ਵੀ ਸਿੰਪਲ ਬਣ ਜਾਂਦੇ ਛੇਤੀ।
ਇਹ 'ਚ ਜਿਹੜਾ ਪਿਆਜ਼ ਨਹੀਂ ਪੈਂਦਾ, ਉਹ 'ਚ ਪਿਆਜ਼ ਪੈ ਜਾਂਦਾ ਵਾ ਨਾ। ਇਹ 'ਚ ਅਸੀਂ ਚੌਲ ਪਾਤੇ।
ਤੇ ਇਹਨੂੰ ਮੰਮੀ ਜੀ ਹੁਣ ਆਪਾਂ ਕਿੰਨਾ ਚਿਰ, ਕਿੰਨੀਆਂ ਸੀਟੀਆਂ ਮਰਵਾਉਣੀਆਂ, ਇਹ ਵੀ ਦੱਸ ਦਿਓ।
ਇਹਨੂੰ ਦੋ ਵਿਸਲਾਂ ਮਰਾ ਕੇ ਨਾ, ਤੇ ਬਾਅਦ ਵਿੱਚ ਜਿੱਦਾਂ ਭਾਫ ਜਿਹੀ ਨੀ ਹੁੰਦੀ ਵਿੱਚ, ਉਹ ਬਣ ਦਵਾਂਗੇ ਨਾ, ਏਦਾਂ ਸੀਟੀ ਨਹੀਂ ਲਾਉਣੀ ਹੈਗੀ ਆਪਾਂ।
ਹਾਂਜੀ, ਅੱਛਾ, ਠੀਕ, ਮਤਲਬ ਦੋ ਸੀਟੀਆਂ ਮਰਵਾ ਕੇ ਗੈਸ ਜਿਹੜਾ ਬੰਦ ਕਰ ਦੇਣਾ ਤੇ ਭਾਫ ਭਾਫ ਨਿਕਲ ਦੇਣੀ ਫਿਰ, ਹਨਾ।
ਗੈਸ ਬੰਦ ਕਰ ਦੇਣਾ ਤੇ ਭਾਫ ਦੇ ਨਾਲ ਹੀ ਹੋ ਜਾਣੇ ਬਾਕੀ ਚੌਲ ਜਿਹੜੇ। ਹਾਂ, ਤੇ ਫਿਰ ਚੌਲ ਬਣ ਕੇ ਸਾਡੇ ਤਿਆਰ ਹੋ ਜਾਣੇ ਆ।
ਠੀਕ ਆ, ਚਲੋ ਜੀ, ਬਣੇ ਰਹੋ ਸਾਡੇ ਵਲੋਗ ਦੇ ਨਾਲ। ਹੁਣ ਸੀਟੀਆਂ ਮਰਵਾਵਾਂਗੇ ਇਹਦੀਆਂ ਦੋ, ਇੱਕ ਤੋਂ ਦੋ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਸੀਟੀਆਂ ਵੱਜਦੀਆਂ ਵਾ, ਫਿਰ ਇਹਨੂੰ ਗੈਸ ਬੰਦ ਕਰਕੇ ਤੇ ਜਿਹੜੀ ਭਾਫ ਆ ਉਹ ਸੀਟੀ ਦੇ ਨਾਲ ਹੀ ਨਿਕਲਣ ਦੇਣੀ ਆ, ਹਨਾ।
ਨਹੀਂ, ਏਦਾਂ ਹੀ ਏਦਾਂ ਹੀ ਨਿਕਲਣ ਦੇਣੀ ਆ।
ਆਹੋ, ਸੀਟੀ ਦੇ ਵਿੱਚ ਹੀ, ਸੀਟੀ ਹਨਾ, ਤੇ ਇਦਾਂ ਹੀ ਗੈਸ ਦੇ ਭਾਫ ਜਿਹੜੀ ਨਿਕਲ ਦੇਣੀ ਆ।
ਹਾਂ ਹਾਂ, ਵਿੱਚ ਹਾਂ।
ਤੇ ਫਿਰ ਜਦੋਂ ਬਣਦੇ ਆ, ਫਿਰ ਤੁਹਾਨੂੰ ਕੁੱਕਰ ਖੋਲ ਕੇ ਦਿਖਾਵਾਂਗੇ ਤੇ ਟੇਸਟ ਕਰਕੇ ਵੀ ਵਿਖਾਵਾਂਗੇ। ਤੇ ਤੁਸੀਂ ਬਣੇ ਰਹੋ ਸਾਡੇ ਵਲੋਗ ਦੇ ਨਾਲ, ਤੁਹਾਨੂੰ ਨਾਲ ਹੀ ਅਗਲਾ ਕਲਿੱਪ ਜਿਹੜਾ ਵਿਖਾਲਦੇ ਆ। ਚੌਲ ਬਣ ਕੇ ਰੈਡੀ ਹੋ ਗਏ ਆ ਤੇ ਭਾਫ ਜਿਹੜੀ ਆ ਉਹ ਵੀ ਆਪਾਂ ਕੱਢ ਲਈ ਆ, ਹਨਾ।
ਹੂੰ
ਤੇ ਦੇਖ ਸਕਦੇ ਹੋ ਤੁਸੀਂ, ਹੁਣ ਕੁੱਕਰ ਖੋਲਦੇ ਹਾਂ ਜੀ। ਤੇ ਇੱਥੇ ਮੰਮੀ ਜੀ ਗਾਂਹ ਕਰ ਲਓ, ਮੈਂ ਦੇਣਾ। ਹਾਂ, ਨਾਲੇ ਆਪਣੇ ਭੈਣਾਂ ਭਰਾਵਾਂ ਨੂੰ ਵਿਖਾਈਏ। ਲਓ ਜੀ, ਚੈੱਕ ਕਰੋ ਤੁਸੀਂ, ਪਾਣੀ ਬਿਲਕੁਲ ਸੁੱਕ ਚੁੱਕਾ ਹਨਾ।
ਹੂੰ।
ਤੇ ਚਲੋ ਕੱਢੋ ਫਿਰ ਇਹਨੂੰ ਬਾਹਰ ਚੌਲਾਂ ਨੂੰ, ਤੇ ਨਾਲੇ ਕਰਾਈਏ ਟੇਸਟ ਕਰੀਏ ਤੇ ਤੁਹਾਨੂੰ ਦੱਸੀਏ ਹਨਾ ਕਿਵੇਂ ਦੇ ਬਣੇ ਆ।
ਆਹ ਚਮਚੇ ਨਾਲ ਵੀ।
ਲਓ ਜੀ, ਇਹ ਸਿਹਤ ਵਾਸਤੇ ਬਹੁਤ ਵਧੀਆ, ਵਿੱਚ ਸੌਂਫ ਪਾਈ ਆ ਤੇ ਗੁੜ ਪਾਇਆ ਹਨਾ, ਦੋਵੇਂ ਚੀਜ਼ਾਂ ਸਿਹਤ ਵਾਸਤੇ ਬਹੁਤ ਸੋਹਣੀ, ਬਹੁਤ ਵਧੀਆ।
ਹੂੰ।
ਜਿਹੜੀ ਖੁਸ਼ਬੂ ਆਉਂਦੀ ਆ ਨਾ ਚੌਲਾਂ 'ਚੋਂ, ਉਹ ਇੰਨੀ ਸੋਹਣੀ ਆਉਂਦੀ ਆ ਨਾ, ਉਹ ਤੇ ਬਸ ਅਸੀਂ ਜਾਣ ਸਕਦੇ ਆ। ਜੇ ਤੁਸੀਂ ਬਣਾਓਗੇ ਤਾਂ ਫਿਰ ਤੁਸੀਂ ਜਾਣ ਸਕਦੇ ਹੋ ਹੈਂ। ਤੇ ਇਹਨੂੰ ਟੇਸਟ ਕਰਨਗੇ ਹੁਣ ਮੰਮੀ ਜੀ ਆਪ ਹੀ ਹੈਂ। ਤੇ ਚਲੋ ਫਿਰ ਮੰਮੀ ਜੀ ਟੇਸਟ ਕਰਕੇ ਤੇ ਦੱਸੋ ਸਾਨੂੰ ਕਿਵੇਂ ਦੇ ਬਣੇ ਆ। ਤਾਂ ਚੁੱਕੋ ਤੇ ਠੰਡੇ ਕਰ ਲਈਏ।
ਇਹ ਕਰ ਲਈਏ ਨਾ ਪਹਿਲਾਂ, ਗਰਮ ਬੜੇ ਆ।
ਤੇ ਬਾਕੀ ਤੁਸੀਂ ਸਾਰੇ ਜਾਣੇ ਹੁਣ ਜ਼ਰੂਰ ਬਣਾ ਕੇ ਤੇ ਟਰਾਈ ਕਰਕੇ ਸਾਨੂੰ ਦੱਸਣਾ ਵਾ। ਤੇ ਜਿਹੜੇ ਸਬਸਕ੍ਰਾਈਬਰ ਨੇ ਸਾਨੂੰ ਕਿਹਾ ਸੀਗਾ, ਕਾਲ ਦੇ ਉੱਪਰ ਕਿਹਾ, ਇਹਨਾਂ ਨੇ ਫੋਨ ਕੀਤਾ ਸੀ ਸਾਨੂੰ ਤੇ ਕਹਿੰਦੇ ਸੀ ਕਿ ਅਸੀਂ ਬਣਾਉਣੇ ਆ, ਸਾਨੂੰ ਬਣਾ ਕੇ ਵਿਖਾਇਓ। ਤੇ ਲਓ ਜੀ, ਤੁਹਾਨੂੰ ਚੌਲ ਜਿਹੜੇ ਆਪਾਂ ਬਣਾ ਕੇ ਦੱਸ ਦਿੱਤੇ ਆ, ਹੁਣ ਵਾਰੀ ਤੁਹਾਡੀ ਆ ਜੀ, ਤੁਸੀਂ ਬਣਾ ਕੇ ਤੇ ਸਾਨੂੰ ਕਮੈਂਟ ਕਰਨੇ ਆ ਹੁਣ ਵਧੀਆ ਜਿਹਾ ਹੈ ਵੀਡੀਓ ਦੇ ਉੱਤੇ ਵੀ ਅਸੀਂ ਵੀ ਬਣਾਏ ਸੀ ਤੇ ਵਧੀਆ ਬਣੇ ਆ।
ਹਾਂ,
ਤੇ ਇੱਧਰ ਮੰਮੀ ਜੀ ਟੇਸਟ ਕਰਨ ਦੇ ਆ, ਟੇਸਟ ਕਰਕੇ ਹੁਣ ਦੱਸਦੇ ਆ ਕਿਵੇਂ ਦੇ ਬਣੇ ਆ। ਹਾਂਜੀ, ਵਧੀਆ
ਸਵਾਦ ਬਣੇ, ਬਹੁਤ ਵਧੀਆ ਬਣੇ।
ਸਵਾਦ ਬਣੇ ਆ।
ਹੂੰ।
ਤੇ ਇਹਨਾਂ ਨੂੰ ਦਹੀਂ ਦੇ ਨਾਲ ਵੀ ਖਾ ਸਕਦੇ ਆ ਆਪਾਂ ਨਾ, ਦਹੀਂ ਦੇ ਨਾਲ, ਦਹੀਂ ਨਾਲ ਹੋਰ ਸਵਾਦ ਲੱਗਣੇ ਆ, ਖੱਟਾ ਮਿੱਠਾ ਟੇਸਟ ਆਉਣਾ ਵਾ।
ਹੂੰ, ਦਹੀਂ ਨਾਲ ਹੋਰ ਸਵਾਦ ਲੱਗਣੇ ਆ।
ਤੇ ਚੌਲ ਬਹੁਤ ਸਵਾਦ ਬਣੇ ਆ ਜੀ। ਤੇ ਬਾਕੀ ਇਹ ਆ ਕਿ ਆਪਾਂ ਤੁਹਾਨੂੰ ਬੋਲ ਕੇ ਬਿਆਨ ਕਰ ਸਕਦੇ ਆ ਹਨਾ, ਤੇ ਬਣਾ ਕੇ ਤੁਸੀਂ ਵੇਖਣੇ ਆ ਤੇ ਜ਼ਰੂਰ ਸਾਰੇ ਜਾਣੇ ਟਰਾਈ ਕਰਿਓ।
ਹੂੰ। ਹਾਂ।
ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਪਤਾ ਇਹ ਰੈਸਪੀ ਬਾਰੇ, ਮਤਲਬ ਵੈਸੇ ਤੇ ਫੇਮਸ ਆ, ਸਾਰਿਆਂ ਨੂੰ ਪਤਾ ਵਾ, ਕਈਆਂ ਨੂੰ ਬਣਾਉਣ ਦਾ ਨਹੀਂ ਪਤਾ, ਪਤਾ ਹੈਗਾ ਵਾ ਹਨਾ।
ਹੂੰ। ਪਰ ਕਿਸੇ ਵੇਲੇ ਜਿੱਦਾਂ ਪਾਣੀ ਦਾ ਵਾਧਾ ਘਾਟਾ ਹੋ ਜਾਂਦਾ ਨਾ ਕਿਸੇ ਵੇਲੇ, ਪਾਣੀ ਜਿਹੜਾ ਵੀ ਮਤਲਬ ਸੁੱਕਦਾ ਨਹੀਂ ਹਨਾ।
ਹਾਂਜੀ। ਹੂੰ।
ਤੇ ਮੈਂ ਇੱਕ ਵਾਰੀ ਫੇਰ ਦੱਸ ਦਿੰਨੀ ਆ।
ਹਾਂਜੀ।
ਇੱਕ ਕੱਪ ਅਸੀਂ ਚੌਲਾਂ ਦਾ ਲਿਆ ਸੀਗਾ ਤੇ ਦੋ ਕੱਪ ਪਾਣੀ ਦੇ ਤੇ ਢਾਈ ਸੌ ਗ੍ਰਾਮ ਅਸੀਂ ਗੁੜ ਲਿਆ ਸੀਗਾ।
ਹਾਂਜੀ। ਹਾਂਜੀ।
ਪਹਿਲੋਂ ਪਾਣੀ ਪਾਉਣਾ ਵਾ ਤੇ ਫਿਰ ਨਾਲ ਹੀ ਗੁੜ ਪਾ ਦੇਣਾ ਵਾ ਗੈਸ ਬਾਲ ਕੇ, ਤੇ ਨਾਲ ਹੀ ਵਿੱਚ ਅਸੀਂ ਉਹ ਪਾ ਦੇਣਾ ਵਾ ਸੌਂਫ ਥੋੜੀ ਜਿਹੀ ਪਾ ਦੇਣੀ ਆ ਇੱਕ ਚਮਚਾ, ਤੇ ਥੋੜਾ ਜਿਹਾ ਰਿਫਾਈਂਡ ਪਾ ਦੇਣਾ ਇੱਕ ਚਮਚਾ।
ਸੌਂਫ ਪਾ ਦੇਣੀ, ਤੇ ਜਦੋਂ ਮੈਲਟ ਹੋ ਗਿਆ ਫਿਰ ਚੌਲ ਪਾ ਦੇਣੇ ਆ।
ਜਦੋਂ ਇੱਕ ਉਬਾਲਾ ਆ ਗਿਆ ਨਾ ਉਹਨੂੰ ਪਾਣੀ ਨੂੰ, ਤੇ ਉਦੋਂ ਹੀ ਚੌਲ ਪਾ ਕੇ ਤੇ ਫਿਰ ਦੋ ਵਿਸਲਾਂ ਮਰਾ ਲੈਣੀਆਂ ਵਾ।
ਹਾਂਜੀ।
ਤੇ ਵਿਸਲਾਂ ਮਰਾ ਕੇ ਫਿਰ ਭਾਫ ਵਿੱਚ ਰਹਿਣ ਦੇਣਾ ਵਾ। ਜਿੰਨਾ ਚਿਰ ਤੁਹਾਡੇ ਕੁੱਕਰ ਦੀ ਆ ਭਾਫ ਨਹੀਂ ਨਾ ਨਿਕਲਦੀ, ਤੇ ਓਨਾ ਚਿਰ ਰਹਿਣ ਦੇਣਾ ਵਾ, ਤੇ ਫਿਰ ਬਾਅਦ ਵਿੱਚ ਤੁਹਾਡੇ ਚੌਲ ਜਿਹੜੇ ਤਿਆਰ ਹੋਣਗੇ ਖਾਣ ਵਾਸਤੇ ਚੌਲ।
ਹਾਂ, ਜਦੋਂ ਭਾਫ ਨਿਕਲ ਜਾਣੀ ਆ ਤੇ ਫਿਰ ਮੁੜ ਕੇ ਤੁਸੀਂ ਕੁੱਕਰ ਖੋਲ ਸਕਦੇ ਆ, ਖੋਲ ਕੇ ਤੇ ਤੁਸੀਂ ਇੰਜੋਏ ਕਰਿਓ ਫਿਰ ਸੋਹਣੇ ਜਿਹੇ ਆ ਜਿਹੜੇ ਚੌਲ, ਤੇ ਕਰਿਓ ਫਿਰ ਸਾਨੂੰ ਕਮੈਂਟ ਵੀ ਕਿਵੇਂ ਦਾ ਲੱਗਾ ਵਲੋਗ, ਤੇ ਅਸੀਂ ਕਰਾਂਗੇ ਜੀ ਤੁਹਾਡੇ ਕਮੈਂਟ ਰੀਡ।
ਹੂੰ।
ਤੇ ਠੀਕ ਆ ਜੀ, ਵਧੀਆ ਲੱਗਾ ਹੋਊਗਾ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਤੇ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਵਿੱਚ ਨਵੀਂ ਰੈਸਪੀ ਦੇ ਨਾਲ। ਤੇ ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ।